ਦੁਬਈ ਵਿੱਚ ਨਹੀਂ ਸਗੋਂ ਇੱਥੇ ਮਿਲਦਾ ਹੈ ਦੁਨੀਆ ਦਾ ਸਭ ਤੋਂ ਸਸਤਾ ਸੋਨਾ। ਨਾਮ ਜਾਣ ਕੇ ਹੋ ਜਾਵੋਗੇ ਹੈਰਾਨ। ਆਓ ਤੁਹਾਨੂੰ ਦੱਸਦੇ ਹਾਂ ਕਿ ਕਿਸ ਸ਼ਹਿਰ ਵਿੱਚ ਮਿਲਦਾ ਹੈ ਦੁਨੀਆ ਦਾ ਸਭ ਤੋਂ ਸਸਤਾ ਸੋਨਾ। ਸੋਨਾ ਹਰ ਕਿਸੇ ਲਈ ਖਾਸ ਹੁੰਦਾ ਹੈ। ਸੋਨੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਔਖੇ ਸਮੇਂ ਦੇ ਵਿੱਚ ਕੰਮ ਆਉਂਦਾ ਹੈ। ਕੀ ਤੁਸੀਂ ਜਾਣਦੇ ਹੋ ਦੁਨੀਆ ਦਾ ਸਭ ਤੋਂ ਸੋਨਾ ਸਸਤਾ ਕਿੱਥੇ ਮਿਲਦਾ ਹੈ? ਜੇਕਰ ਤੁਹਾਡੇ ਦਿਮਾਗ ਵਿੱਚ ਦੁਬਈ ਦਾ ਨਾਮ ਆ ਰਿਹਾ ਹੈ ਤਾਂ ਤੁਸੀਂ ਬਿਲਕੁਲ ਗਲਤ ਹੋ। ਜੀ ਹਾਂ, ਤੁਸੀਂ ਬਿਲਕੁਲ ਗਲਤ ਹੋ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦੁਨੀਆ ਵਿੱਚ ਸਭ ਤੋਂ ਸਸਤਾ ਸੋਨਾ ਕਿਸ ਦੇਸ਼ ਵਿੱਚ ਮਿਲਦਾ ਹੈ। ਦਰਅਸਲ ਇਸ ਦਾ ਸਵਾਲ ਸਹੀ ਜਵਾਬ ਹੈ ਭੂਟਾਨ। ਜੀ ਹਾਂ, ਦੁਨੀਆ ਦਾ ਸਭ ਤੋਂ ਸਸਤਾ ਸੋਨਾ ਏਸ਼ੀਆਈ ਦੇਸ਼ ਭੂਟਾਨ 'ਚ ਮਿਲਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਭੂਟਾਨ 'ਚ ਸਭ ਤੋਂ ਸਸਤਾ ਸੋਨਾ ਮਿਲਣ ਦੇ ਕਾਰਨ ਕੀ ਨੇ? ਤਾਂ ਅਸੀਂ ਤੁਹਾਨੂੰ ਦੱਸਾਂਗੇ ਅੱਜ ਅਸੀਂ ਕਿ ਤੁਹਾਨੂੰ ਭੂਟਾਨ ਵਿੱਚ ਸੋਨਾ ਸਭ ਤੋਂ ਸਸਤਾ ਹੋਣ ਦੇ ਕਾਰਨ ਕੀ ਨੇ। ਖਬਰ ਤੇ ਗੌਰ ਰੱਖਿਓ ਤੇ ਖਬਰ ਸਕਿਪ ਨਾ ਕਰਿਓ। ਭੂਟਾਨ 'ਚ ਸਸਤਾ ਸੋਨਾ ਮਿਲਣ ਦੇ ਕਈ ਕਾਰਨ ਨੇ, ਪਰ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਭੂਟਾਨ 'ਚ ਸੋਨਾ ਟੈਕਸ ਮੁਕਤ ਹੈ। ਇਸ ਨੂੰ ਸਭ ਤੋਂ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਭੂਟਾਨ 'ਚ ਸੋਨੇ ਤੇ ਘੱਟ ਦਰਾਮਦ ਡਿਊਟੀ ਹੈ। ਭੂਟਾਨ ਅਤੇ ਭਾਰਤ ਦੀ ਕਰੰਸੀ ਦਾ ਮੁੱਲ ਲਗਭਗ ਇੱਕੋ ਜਿਹਾ ਹੈ। ਹਾਲਾਂਕਿ ਜੇਕਰ ਤੁਸੀਂ ਭੂਟਾਨ ਤੋਂ ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਕੁਝ ਸ਼ਰਤਾਂ ਨੂੰ ਧਿਆਨ ਵਿੱਚ ਰੱਖਣਾ ਪਵੇਗਾ। ਦਰਅਸਲ ਸੋਨਾ ਖਰੀਦਣ ਲਈ ਸੈਲਾਨੀਆਂ ਨੂੰ ਭੂਟਾਨ ਸਰਕਾਰ ਦੁਆਰਾ ਪ੍ਰਮਾਣਿਤ ਹੋਟਲ ਵਿੱਚ ਘੱਟੋ-ਘੱਟ ਇੱਕ ਰਾਤ ਰੁਕਣੀ ਪੈਂਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਸ ਦੇ ਲਈ ਨਿਯਮ ਤੇ ਸ਼ਰਤਾਂ। ਸੈਲਾਨੀਆਂ ਨੂੰ ਸੋਨਾ ਖਰੀਦਣ ਲਈ ਅਮਰੀਕੀ ਡਾਲਰ ਲਿਆਉਣੇ ਪੈਂਦੇ ਨੇ। ਸੈਲਾਨੀਆਂ ਨੂੰ ਸਸਟੇਨੇਬਲ ਡਿਵੈਲਪਮੈਂਟ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਭਾਰਤੀਆਂ ਨੂੰ ਪ੍ਰਤੀ ਵਿਅਕਤੀ ਪ੍ਰਤੀ ਦਿਨ 1200 ਤੋਂ ਲੈ ਕੇ 1800 ਰੁਪਏ ਦੇਣੇ ਪੈਂਦੇ ਨੇ। ਨਾਲ ਹੀ ਸੈਲਾਨੀਆਂ ਨੂੰ ਸੋਨਾ ਖਰੀਦਣ ਲਈ ਰਸੀਦ ਵੀ ਲੈਣੀ ਪੈਂਦੀ ਹੈ।
ਤੁਹਾਨੂੰ ਦੱਸ ਦਈਏ, ਭੂਟਾਨ 'ਚ ਡਿਊਟੀ ਫ੍ਰੀ ਦੁਕਾਨਾਂ ਤੋਂ ਡਿਊਟੀ ਮੁਕਤ ਸੋਨਾ ਖਰੀਦਿਆ ਜਾ ਸਕਦਾ ਹੈ। ਇਹ ਦੁਕਾਨਾਂ ਆਮ ਤੌਰ ਤੇ ਲਗਜ਼ਰੀ ਸਮਾਨ ਵੇਚਦੀਆਂ ਨੇ ਅਤੇ ਵਿੱਤ ਮੰਤਰਾਲੇ ਦੀ ਮਲਕੀਅਤ ਹੁੰਦੀਆਂ ਨੇ। ਤਾਂ ਫਿਰ ਤੁਹਾਨੂੰ ਲੱਗਿਆ ਨਾ ਕਿ ਜੇਕਰ ਤੁਹਾਡੇ ਦਿਮਾਗ ਵਿੱਚ ਦੁਬਈ ਦਾ ਨਾਮ ਆਉਂਦਾ ਹੈ ਤਾਂ ਤੁਸੀਂ ਬਿਲਕੁਲ ਗਲਤ ਹੋ, ਕਿਉਂਕਿ ਸਭ ਤੋਂ ਸਸਤਾ ਸੋਨਾ ਤੁਹਾਨੂੰ ਸਿਰਫ ਏਸ਼ੀਆਈ ਦੇਸ਼ ਭੂਟਾਨ 'ਚ ਹੀ ਮਿਲਦਾ ਹੈ। ਜਿਸ ਦੇ ਅਸੀਂ ਤੁਹਾਨੂੰ ਕਾਰਨ ਵੀ ਦੱਸ ਦਿੱਤੇ ਨੇ ਤੇ ਤੁਹਾਨੂੰ ਇਹ ਵੀ ਦੱਸ ਦਿੱਤਾ ਹੈ ਕਿ ਇੱਥੇ ਸਭ ਤੋਂ ਸਸਤਾ ਸੋਨਾ ਆਖਰ ਮਿਲਦਾ ਕਿਉਂ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੱਤਾ ਹੈ ਕਿ ਤੁਹਾਨੂੰ ਇਸ ਦੇ ਲਈ ਨਿਯਮ ਤੁਹਾਡੇ ਵਾਸਤੇ ਕੀ ਨੇ ਤੇ ਕੀ ਸ਼ਰਤਾਂ ਨੇ। ਇਸ ਲਈ ਜੇਕਰ ਤੁਸੀਂ ਭੂਟਾਨ ਤੋਂ ਸੋਨਾ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੋਵੇਗਾ।